ਆਮ ਪਾਰਟੀ, ਆਮ ਪਾਰਟੀ, ਸ਼ੇਰੇ ਪੰਜਾਬ।
ਦੇ ਦੁਆਰ ਦੇ ਤਹਿਤ ਸਾਰੇ ਕੰਮ ਹੋ ਰਹੇ ਨੇ ਤੇ ਕਰਵਾ ਰਹੇ ਨੇ ਇਸ ਤਰ੍ਹਾਂ।
ਡਾਕਟਰ ਸਾਹਿਬ ਜਿੰਦਾਬਾਦ, ਡਾਕਟਰ ਇੰਦਰਜੀਤ ਸਿੰਘ ਨਿੱਝਰ, ਡਾਕਟਰ ਇੰਦਰਜੀਤ ਸਿੰਘ ਜੀ ਨਿੱਝਰ, ਆਮ ਪਾਰਟੀ
ਜਿੰਦਾਬਾਦ, ਜਿੰਦਾਬਾਦ।
ਆਮ ਪਾਰਟੀ ਸ਼ੇਰੇ ਪੰਜਾਬ।
ਵਾਸਨਾ ਦਾਅਵੇ ਨਾਲ ਕਹਿਣਾ ਕਿ ਜੇ ਮਹਾਰਾਜ ਨੇ, ਗੁਰੂ ਰਾਮਦਾਸ ਜੀ ਨੇ, ਬਾਬਾ ਦੀਪ ਸਿੰਘ ਜੀ ਨੇ ਜੇ ਤੁਹਾਡੇ ਪੈਰਾਂ ਪਿੱਛੇ ਜੇ ਸਾਨੂੰ ਕੋਈ ਸੇਵਾ ਦੇਤੀ, ਸਾਨੂੰ ਭਰਾਵਾਂ ਨੂੰ ਜੇ ਐਸ ਯੋਗ ਤੁਸੀਂ ਜੇ ਸਮਝਿਆ ਇਲਾਕੇ ਨੇ, ਤੇ ਕੁਛ ਬਣਨ ਤੋਂ ਬਾਅਦ ਸਾਡੀ ਤੁਸੀਂ ਧੌਣ ਤੇ ਗੋਡਾ ਰੱਖ ਕੇ ਕੰਮ ਕਰਵਾ ਸਕਦੇ ਜੇ, ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ। ਪਹਿਲਾਂ ਇੱਕ ਐਮਐਲਏ ਬਣਦਾ ਸੀ, ਹਰ ਇੱਕ ਵਾਰਡ 'ਚ ਇੱਕ ਕੌਂਸਲਰ।
ਗੱਲਬਾਤ ਕਰਨ ਜਾ ਰਹੇ ਹਾਂ ਆਮ ਆਦਮੀ ਪਾਰਟੀ ਦੇ ਆਗੂ ਸ਼ੇਰੇ ਪੰਜਾਬ ਸਿੰਘ। ਸ਼ੇਰੇ ਪੰਜਾਬ ਜੀ, ਜੋ ਲੋਕ ਸਭਾ ਦੀਆਂ ਚੋਣਾਂ ਦੇ ਸੰਬੰਧ ਵਿੱਚ ਨੁੱਕੜ ਮੀਟਿੰਗਾਂ ਹੋ ਰਹੀਆਂ, ਅੱਜ ਅੱਜ ਕਿਸ ਸੰਬੰਧ 'ਚ ਮੀਟਿੰਗ ਹੋ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵੀਰ ਸੀਟਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚਦੇ ਜੇ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਜੇ ਕਿ ਇੱਕ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਆ ਰਹੀ ਆ। ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਕੁਲਦੀਪ ਸਿੰਘ ਧਾਰੀਵਾਲ ਮਾਨ ਸਾਹਿਬ ਨੇ ਉਹਨਾਂ ਨੂੰ ਮੈਦਾਨ 'ਚ ਉਤਾਰਿਆ ਵਾ। ਸਾਡੇ ਹਲਕਾ ਦੱਖਣੀ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਝਰ, ਉਹ ਖੁਦ ਆਪ ਇਹ ਨੁੱਕਰ ਮੀਟਿੰਗਾਂ ਲੈ ਰਹੇ ਨੇ। ਪੂਰੇ ਹਲਕੇ 'ਚ ਤਕਰੀਬਨ ਰੋਜ਼ ਦੀਆਂ ਦਸ ਤੋਂ ਬਾਰਾਂ ਮੀਟਿੰਗਾਂ ਹੋ ਰਹੀਆਂ ਨੇ। ਸਾਡੀ ਵਾਰਡ ਨੰਬਰ ਬਤਾਲੀ ਵਿੱਚ ਵੀ ਰੋਜ਼ ਦੀ ਇੱਕ ਮੀਟਿੰਗ ਹੋ ਰਹੀ ਆ। ਸਾਡੇ ਮੇਰੇ ਵੀਰ ਬਹੁਤ ਹੀ ਸਤਿਕਾਰਯੋਗ ਅਵਤਾਰ ਸਿੰਘ ਚੌਹਾਨ ਕੈਪੀ ਵੀਰ, ਇਹ ਇਹ ਵੀਰ ਦਾ ਬਹੁਤ ਜ਼ਿਆਦਾ ਸਾਡੇ ਦਫ਼ਤਰ ਨਾਲ, ਇਹ ਪਾਰਟੀ ਨਾਲ ਬਹੁਤ ਵੱਡਾ ਸੰਯੋਗ ਵਾ। ਅੱਜ ਇਹ ਵੀਰ ਦੇ ਗ੍ਰਹਿ ਵਿਖੇ ਮੀਟਿੰਗ ਹੋ ਰਹੀ ਆ, ਡਾਕਟਰ ਸਾਹਿਬ ਪਹੁੰਚੇ ਨੇ। ਇਲਾਕਾ ਨਿਵਾਸੀਆਂ ਸਾਰਿਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਆਸ ਰੱਖਦੇ ਹਾਂ ਕਿ ਇੱਕ ਜੂਨ ਨੂੰ ਅਸੀਂ ਵੋਟਾਂ ਪਾ ਕੇ ਧਾਰੀਵਾਲ ਸਾਹਿਬ ਨੂੰ ਬਹੁਤ ਵੱਡੀ ਲੀਡ ਨਾਲ ਕਾਮਯਾਬ ਕਰਾਂਗੇ। ਵਾਹਿਗੁਰੂ।